ਨਾਨਕ ਅੰਗਦ ਪ੍ਰਭ ਕਾ ਨਾਮ, ਨਾਨਕ ਅੰਗਦ ਦੇਹੀ ਮੈਂ ਤਿਸ ਕਾ ਵਿਸਰਾਮ, ਦੇਹੀ।
ਵਾਹਿਗੁਰੂ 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 ਵਾਹਿਗੁਰੂ।
ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀਐਸਓਡੀ। ਕਪੂਰਥਲਾ ਦੇ ਪਿੰਡ ਬੇਗੋਵਾਲ ਵਿਖੇ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਰੇ ਵਾਲਿਆਂ ਦਾ ਸਾਲਾਨਾ ਜੋੜ ਮੇਲਾ ਐਸਜੀਪੀਸੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਜੀ ਦੀ ਅਗਵਾਈ ਵਿੱਚ ਕਰਵਾਇਆ ਗਿਆ ਅਤੇ ਦੂਰੋਂ ਦੂਰੋਂ ਸੰਗਤਾਂ ਆ ਕੇ ਨਤਮਸਤਕ ਵੀ ਹੋਈਆਂ। ਪੇਸ਼ ਹੈ ਸਰਦਾਰ ਗੁਰਦੇਵ ਸਿੰਘ ਪੱਟੀ ਜੀ ਦੀ ਇੱਕ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਦੱਸਦੇ ਹੋਏ ਬਹੁਤ ਖੁਸ਼ੀ ਤੇ ਮਾਣ ਮਹਿਸੂਸ ਹੋ ਰਿਹਾ ਹੈ ਕਿ ਮਹਾਨ ਮਹਾਂਪੁਰਸ਼ ਸੰਤ ਬਾਬਾ ਪ੍ਰੇਮ ਸਿੰਘ ਜੀ, ਜਿਨ੍ਹਾਂ ਦਾ ਨਾਮ ਬੜਾ ਵੱਡਾ ਹੈ, ਕੱਦ ਵੀ ਬਹੁਤ ਵੱਡਾ ਹੈ, ਕਮਾਈ ਵੀ ਬਹੁਤ ਵੱਡੀ ਹੈ ਅਤੇ ਦੇਣ ਵੀ ਬਹੁਤ ਵੱਡੀ ਹੈ, ਉਹਨਾਂ ਤੋਂ ਬਾਅਦ ਉਹਨਾਂ ਦੇ ਸਭ ਤੋਂ ਛੋਟੇ ਭਰਾ ਬਾਬਾ ਹਰਨਾਮ ਸਿੰਘ ਜੀ ਨੇ ਬਹੁਤ ਲੰਬਾ ਸਮਾਂ ਉੱਨੀ ਸੌ ਪੰਜਾਹ ਤੋਂ ਉੱਨੀ ਸੌ ਇਕਿਆਸੀ ਈਸਵੀ ਤੱਕ ਸਾਡੀ ਬਹੁਤ ਵਧੀਆ ਤਰੀਕੇ ਨਾਲ ਅਗਵਾਈ ਕੀਤੀ। ਤਿੰਨ ਵਾਰ ਐਮਐਲਏ ਬਣੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਬਣੇ, ਉਸ ਦੀ ਕਾਰਜਕਾਰੀ ਕਮੇਟੀ ਦੇ ਮੈਂਬਰ ਬਣੇ ਅਤੇ ਮੰਤਰੀ ਬਣ ਕੇ ਇਲਾਕੇ ਦਾ ਬਹੁਤ ਵੱਡਾ ਵਿਕਾਸ ਕਰਾਇਆ। ਇਹ ਕੱਲਰ ਤੇ ਬੰਜਰ ਦੇ ਇਲਾਕੇ ਨੂੰ ਹਰਾ ਭਰਾ ਕਰਨ ਵਾਸਤੇ ਚੁਤਾਲੀ ਸਰਕਾਰੀ ਟਿਊਬਵੈੱਲ ਲਵਾਏ। ਇਸ ਇਲਾਕੇ ਨੂੰ ਹੜ੍ਹਾਂ ਦੀ ਮਾਰ ਤੋਂ ਬਚਾਉਣ ਵਾਸਤੇ ਬਹੁਤ ਵੱਡਾ ਤੁਸੀ ਬੰਨ੍ਹ ਬਣਾਇਆ ਅਤੇ ਉਚੇਰੀ ਸਿੱਖਿਆ ਦੇ ਪ੍ਰਸਾਰ ਕਰਨ ਵਾਸਤੇ ਉੱਨੀ ਸੌ ਉਣਹੱਤਰ ਚ ਇੱਕੋ ਟਾਈਮ ਤੇ ਨਡਾਲੇ ਤੇ ਬੇਗੋਵਾਲ ਦੋ ਸਰਕਾਰੀ ਸਹਾਇਤਾ ਪ੍ਰਾਪਤ ਕਾਲਜ ਖੁਲ੍ਹਾ ਕੇ ਸਾਨੂੰ ਉਚੇਰੀ ਸਿੱਖਿਆ ਪ੍ਰਾਪਤ ਕਰਨ ਦਾ ਮੌਕਾ ਦਿੱਤਾ। ਤੇ ਅੱਜ ਮਨ ਬਹੁਤ ਖੁਸ਼ ਹੈ ਕਿ ਬਾਬਾ ਹਰਨਾਮ ਸਿੰਘ ਜੀ ਬਾਰੇ ਕਿਤਾਬ ਜੋ ਮੇਰੇ ਬੇਟੇ ਡਾਕਟਰ ਕਮਲਜੀਤ ਨੇ ਲਿਖੀ ਹੈ, ਉਹ ਸਤਿਕਾਰਯੋਗ ਬੀਬੀ ਜੀ ਰਿਲੀਜ਼ ਕਰਨਗੇ। ਮੈਂ ਇਸ ਸਮੇਂ ਤੇ ਸਾਰੀ ਸੰਗਤ ਦਾ ਧੰਨਵਾਦ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਮਰਨ ਦੋਹ ਮੈਂ ਨਾਹੀ, ਜਨ ਪਰਉਪਕਾਰੀ ਆਈ। ਜੀ ਦਾਨ ਦੇ ਭਗਤੀ ਲਾਈਨ, ਹਰ ਸਿਉ ਲੈਨ ਮਿਲਾਈ। ਮਹਾਂਪੁਰਖ ਸਮੇਂ ਸਮੇਂ ਦੇ ਨਾਲ ਸੰਸਾਰ ਚ ਆਉਂਦੇ ਹੈ, ਆਪਣੀ ਜੀਵਨ ਯਾਤਰਾ ਦੇ ਵਿੱਚ ਪਰਉਪਕਾਰ ਦੇ ਕਾਰਜ ਕਰਦੇ। ਅਠਾਰਾਂ ਸੌ ਬਿਆਸੀ ਚ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ ਮਾਤਾ ਨਿਹਾਲ ਕੌਰ ਜੀ ਦੀ ਕੁੱਖੋਂ ਪਿਤਾ ਬਸਾਵਾ ਸਿੰਘ ਦੇ ਗ੍ਰਹਿ ਵਿਖੇ ਪੈਦਾ ਹੋਏ, ਖੋੜੀ ਬੰਨਾ ਸਿੰਘ ਵਿਖੇ, ਔਰ ਲਗਾਤਾਰ ਸੰਨ ਉੱਨੀ ਸੌ ਤੇਈ ਤੋਂ ਲੈ ਕੇ ਉਹਨਾਂ ਨੇ ਸਨ ਉੱਨੀ ਸੌ ਪੰਜ ਤੋਂ ਲੈ ਕੇ, ਸੌਰੀ, ਲਗਾਤਾਰ ਉੱਨੀ ਸੌ ਪੰਜਾਹ ਤੱਕ ਵੱਡੀ ਸੇਵਾ ਕੀਤੀ ਸਮਾਜ ਦੇ ਸੁਧਾਰ ਦੀ, ਧਰਮ ਪ੍ਰਚਾਰ ਦੀ, ਅੰਮ੍ਰਿਤ ਸੰਚਾਰ ਲਹਿਰ ਦੀ, ਔਰ ਸਾਨੂੰ ਸਾਰਿਆਂ ਨੂੰ ਐਜੂਕੇਸ਼ਨ ਦੇ ਕੇ ਮਨੁੱਖਾ ਜੀਵਨ ਕਾਮਯਾਬ ਕਰਨ ਵਾਸਤੇ, ਪੈਰਾਂ ਤੇ ਖਲੋਣ ਲਈ, ਆਰਥਿਕ ਪੱਖ ਤੋਂ ਮਜ਼ਬੂਤ ਹੋਣ ਵਾਸਤੇ ਵੱਡੀ ਭੂਮਿਕਾ ਨਿਭਾਈ। ਧਰਮ ਪ੍ਰਚਾਰ ਦੇ ਖੇਤਰ ਵਿੱਚ ਇੰਨੀ ਕੁ ਬਖਸ਼ਿਸ਼ ਲਈ ਕਿ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਪਹਿਲੀ ਕਮੇਟੀ ਵਿੱਚ ਹੀ ਨਾਮਜ਼ਦ ਕਰ ਲਿਆ ਗਿਆ। ਲਗਾਤਾਰ ਛੇ ਚੋਣਾਂ ਲੜੀਆਂ, ਛੇਵੇਂ ਜਿੱਤੀਆਂ, ਤਿੰਨ ਵਾਰ, ਦੋ ਵਾਰ ਐਮ ਐਲ ਏ ਬਣੇ ਸ਼੍ਰੋਮਣੀ ਅਕਾਲੀ ਦਲ ਵੱਲੋਂ। ਮੈਂ ਕਹਿ ਸਕਦੀ ਹਾਂ ਕਿ ਸਾਰਾ ਸਮਾਂ ਉਹਨਾਂ ਨੇ ਅਠਾਈ ਸਾਲ ਮੈਂਬਰ ਐਸ ਜੀ ਪੀ ਸੀ, ਦਸ ਸਾਲ ਐਮ ਐਲ ਏ, ਔਰ ਵੱਡੀ ਸੇਵਾ ਇਹ ਕੀਤੀ ਕਿ ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਦੀ ਵੰਡ ਹੋਈ, ਸਾਰੀਆਂ ਸੰਗਤਾਂ ਨੂੰ ਉੱਧਰੋਂ ਲਿਆ ਕੇ ਇੱਥੇ ਇਲਾਕੇ ਵਿੱਚ ਇਕੱਠਾ ਕੀਤਾ, ਸਪੈਸ਼ਲ ਐਲੋਕੇਸ਼ਨ ਲਾ ਬਣਾਇਆ, ਐਕਟ ਬਣਾਇਆ, ਜਿਹਦੇ ਨਾਲ ਇੱਕੋ ਥਾਂ ਤੇ ਬਿਠਾ ਕੇ ਇੱਕੋ ਥਾਂ ਤੇ ਜ਼ਮੀਨ ਇਕੱਠੀ ਕੀਤੀ। ਸੋ ਮੈਂ ਸਮਝਦੀ ਹਾਂ ਕਿ ਸਮਾਜ ਨੂੰ ਉੱਚਾ ਚੁੱਕਣ ਵਿੱਚ ਉਹਨਾਂ ਦੀ ਬੜੀ ਵੱਡੀ ਦੇਣ ਹੈ, ਐਜੂਕੇਸ਼ਨ ਦੀ ਦੇਣ ਹੈ, ਸਮਾਜ ਸੁਧਾਰ ਦੀ ਦੇਣ ਹੈ, ਲਾਹਨਤਾਂ ਤੋਂ, ਸਮਾਜੀ ਲਾਹਨਤਾਂ ਤੋਂ ਬਚਣ ਵਾਸਤੇ ਬੜੀ ਪ੍ਰੇਰਨਾ ਕੀਤੀ। ਸੋ ਉਹਨਾਂ ਦੇ ਪਰਉਪਕਾਰ ਕਰਕੇ ਅੱਜ ਦੇਸ਼ਾਂ ਵਿਦੇਸ਼ਾਂ 'ਚ ਸਾਡੇ ਸਾਰੇ ਪਰਿਵਾਰਾਂ ਦੇ ਬੱਚੇ ਜਿਹੜੇ ਹੈ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਔਰ ਸਤਿਕਾਰ ਨਾਲ ਯਾਦ ਕਰਦੇ ਹੈ। ਇਸੇ ਕਰਕੇ ਕਹਿੰਦੇ ਹੈ ਕਿ ਜੇ ਅਸ ਅੱਜ ਅਸੀਂ ਰੋਟੀ ਕਮਾ ਰਹੇ ਹਾਂ ਤੇ ਉਹਨਾਂ ਦੀ ਦਿੱਤੀ ਹੋਈ ਪ੍ਰੇਰਨਾ ਕਰਕੇ ਹੈ, ਉਹਨਾਂ ਦੀਆਂ ਕੀਤੀਆਂ ਹੋਈਆਂ ਅਰਦਾਸਾਂ ਕਰਕੇ ਹੈ। ਜੇ ਅਸੀਂ ਧਰਮ ਦੇ ਵਿੱਚ ਸੱਚੀ ਮੱਚੀ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਹੋਏ ਹਾਂ, ਅਸੀਂ ਪਖੰਡਾਂ 'ਚ ਨਹੀਂ ਪੈਂਦੇ, ਅਸੀਂ ਭਰਮਾਂ 'ਚ ਨਹੀਂ ਪੈਂਦੇ, ਅਸੀਂ ਵਹਿਮਾਂ 'ਚ ਨਹੀਂ ਪੈਂਦੇ, ਅਸੀਂ ਸ਼ਬਦ ਗੁਰੂ ਨਾਲ ਜੁੜਦੇ ਹਾਂ, ਕਿਉਂਕਿ ਬਾਬਾ ਮੱਖਣ ਸ਼ਾਹ ਲਬਾਣੇ ਨੇ ਸੱਚਾ ਗੁਰੂ ਲੱਭਿਆ ਸੀ। ਅਸੀਂ ਸੱਚੇ ਗੁਰੂ ਦੇ ਲੜ ਲੱਗੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੇ। ਸੋ ਇਸ ਕਰਕੇ ਮੈਂ ਅਪੀਲ ਕਰਦੀ ਸਾਰੀ ਸੰਗਤ ਨੂੰ ਕਿ ਬਰਸੀਆਂ ਮਨਾਉਣ ਦਾ ਮਕਸਦ ਇਹ ਹੈ ਕਿ ਆਓ ਅਸੀਂ ਉਹਨਾਂ ਦੇ ਦਿੱਤੇ ਹੋਏ ਸੰਦੇਸ਼ ਤੇ ਚੱਲੀਏ, ਗੁਰੂ ਗ੍ਰੰਥ ਸਾਹਿਬ ਨਾਲ ਜੁੜੀਏ, ਸ਼ਬਦ ਗੁਰੂ ਨਾਲ ਜੁੜੀਏ, ਪਖੰਡਾਂ, ਭਰਮਾਂ, ਵਹਿਮਾਂ ਤੋਂ ਦੂਰ ਹੋਈਏ ਔਰ ਜੋ ਸਾਨੂੰ ਸੱਚੇ ਗੁਰੂ ਦੇ ਲੜ ਲਾਇਆ ਸੀ ਉਸੇ ਗੁਰੂ ਦੇ ਲੜ ਲੱਗੀਏ। ਕਿਸੇ ਪਖੰਡੀ, ਡੰਮੀ ਜਾਂ ਕਿਸੇ ਦੇਹਧਾਰੀ ਗੁਰੂ ਨੂੰ ਸਮਝੀਏ ਨਾ ਔਰ ਉਹਨੂੰ ਸਤਿਕਾਰ ਕਰੀਏ। ਕੀਰਤਨ ਜਥੀ ਕੀਰਤਨੀ ਜਥਿਆਂ ਦਾ ਸਤਿਕਾਰ ਕਰੀਏ, ਮਹਾਨ ਕਾਰਜ ਕਰਨ ਵਾਲੇ ਮਹਾਂਪੁਰਖਾਂ ਦਾ ਸਤਿਕਾਰ ਕਰੀਏ, ਚੰਗੀ ਪ੍ਰੇਰਨਾ ਦੇਣ ਵਾਲੇ ਸਤਿਕਾਰ ਕਰੀਏ। ਲੇਕਿਨ ਗੁਰੂ ਕੌਣ ਹੈ, ਰੱਬ ਕੌਣ ਹੈ? ਉਹ ਕੇਵਲ ਅਕਾਲ ਪੁਰਖ ਤੇ ਗੁਰੂ ਗ੍ਰੰਥ ਸਾਹਿਬ। ਸਾਰੇ ਅੱਜ ਇੱਕ ਸੁਨੇਹਾ ਲੈ ਕੇ ਜਾਣ, ਸਹਿਣਸ਼ੀਲਤਾ, ਸਤ ਸੰਤੋਖ, ਦਇਆ, ਧਰਮ, ਪਿਆਰ ਦਾ ਗਹਿਣਾ ਤੇ ਏਕਤਾ ਦੀ ਜ਼ਿੰਦਗੀ ਜਿਹੜੀ ਹੈ ਉਹ ਬਤੀਤ ਕਰਨ ਵਾਸਤੇ ਅੱਜ ਅਰਦਾਸ ਹੈ।